ਸਤਿ ਸ਼੍ਰੀ ਅਕਾਲ ਜੀ। ਦਿਲ ਦਾ ਸਾਫ਼ ਬੰਦਾ ਕਿੱਥੇ ਮਿਲੇਗਾ? ਅੱਜ ਦੀ ਇਸ ਚਲਾਕੀਆਂ ਭਰੇ, ਸਾਜ਼ਿਸ਼ਾਂ ਭਰੇ ਮਾਹੌਲ ਦੇ ਵਿੱਚ ਸਾਨੂੰ ਇਹ ਚਿੰਤਾ ਰਹਿੰਦੀ ਹੈ ਕਿ ਸਾਨੂੰ ਦਿਲ ਦਾ ਸਾਫ਼ ਬੰਦਾ ਕਿੱਥੇ ਮਿਲੇਗਾ। ਇਹ ਪਰਖ ਤੁਹਾਨੂੰ ਖੁਦ ਕਰਨੀ ਪਏਗੀ ਕਿ ਦਿਲ ਦਾ ਸਾਫ਼ ਸੁਥਰਾ ਇਮਾਨਦਾਰ ਬੰਦਾ ਕਿਹੜਾ ਹੈ, ਜਿਹੜਾ ਅੰਦਰ ਆਪਣੇ ਉਹੋ ਜਿਹੀਆਂ ਗੱਲਾਂ ਨਹੀਂ ਪਾਲਦਾ, ਉਹੋ ਜਿਹੇ ਕਿਸੇ ਨੂੰ ਥੱਲੇ ਲਾਉਣ ਦੇ, ਕਿਸੇ ਦੀ ਪਿੱਠ ਪਿੱਛੇ ਚੁਗਲੀ ਕਰਨ ਦੇ ਸ਼ੌਂਕ ਨਹੀਂ ਪਾਲਦਾ, ਨਾ ਹੀ ਉਹ ਇਹ ਕੰਮ ਕਰਦਾ ਹੈ। ਇਹੋ ਜਿਹੇ ਬੰਦੇ ਦੀ ਪਰਖ ਤੁਹਾਨੂੰ ਖੁਦ ਕਰਨੀ ਪਏਗੀ, ਕਿਉਂਕਿ ਦਿਲਾਂ ਦੇ ਉੱਤੇ ਰਾਜ ਕਰਨਾ ਪੈਂਦਾ ਹੈ, ਫੇਰ ਜਾ ਕੇ ਅਸੀਂ ਆਪਣੀ ਹਕੂਮਤ ਕਰ ਪਾਉਂਦੇ ਹਾਂ। ਜਿਵੇਂ ਉਹ ਇੱਕ ਸ਼ਾਇਰ ਨੇ ਲਿਖਿਆ ਹੈ ਕਿ "हुकूमत वो करते हैं, हुकूमत वो करते हैं जिनका दिलों पर राज होता है। हुकूमत वो करते हैं जिनका दिलों पर राज होता है, यूं कहने को तो मुर्गे के सिर पर भी ताज होता है।" ਸੋ ਜਿਹੜੇ ਦਿਲਾਂ ਦੇ ਉੱਤੇ ਰਾਜ ਕਰਦੇ ਨੇ, ਹਕੂਮਤ ਵੀ ਉਹੀਓ ਲੋਕ ਕਰਦੇ ਨੇ। ਦਿਲਾਂ ਦੇ ਉੱਤੇ ਰਾਜ ਕਰਨ ਦੇ ਲਈ ਬੰਦੇ ਨੂੰ ਇਮਾਨਦਾਰ ਹੋਣਾ ਬਹੁਤ ਜ਼ਰੂਰੀ ਹੈ। ਚੁਗਲੀ ਨਿੰਦਾ ਤੋਂ ਪਰਹੇਜ਼ ਤੇ ਦਿਲ ਦੇ ਵਿੱਚ ਹਰ ਇੱਕ ਦੇ ਲਈ ਪਿਆਰ, ਇਹ ਹੋਣਾ ਬਹੁਤ ਜ਼ਰੂਰੀ ਹੈ। ਸੋ ਮੈਂ ਇਹੋ ਕਹੂੰਗਾ ਕਿ ਇਮਾਨਦਾਰੀ ਰੱਖੋ, ਪਿਆਰ ਦੇ ਨਾਲ, ਸਦਭਾਵਨਾ ਦੇ ਨਾਲ ਹਰ ਇੱਕ ਦੇ ਨਾਲ ਮਿਲੋ ਵਰਤੋ ਤੇ ਸਾਜ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕਰਨੀਆਂ ਬੰਦ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।